ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਇਹ ਜਿਹੜੀਆਂ ਮੱਝਾਂ ਤੁਸੀਂ ਦੇਖ ਰਹੇ ਆ ਜੀ, ਇਹ ਹੜ੍ਹਾਂ ਦੀ ਮਾਰ ਚ ਆਈਆਂ ਹੋਈਆਂ ਵਿਚਾਰੀਆਂ। ਦੋ ਨੀਲੀ ਰਾਵੀ ਤੇ ਇੱਕ ਮੁਰ੍ਹਾ ਜੀ। ਇਹਨਾਂ 'ਚ ਦੋ ਝੋਟੀਆਂ ਤੇ ਇੱਕ ਮੱਝ ਆ ਜੀ। ਇੱਕ ਨੀਲੀ ਰਾਵੀ ਝੋਟੀ ਹੈ, ਇੱਕ ਮੁਰ੍ਹਾ ਝੋਟੀ ਹੈ ਤੇ ਇੱਕ ਨੀਲੀ ਰਾਵੀ ਮੱਝ ਹੈ। ਉਹਦੇ ਟੈਗ ਵੀ ਲੱਗਿਆ ਜੀ, ਦਸ ਛੇ ਸੌ ਚੁਤਾਲੀ ਉਹਦਾ ਟੈਗ ਨੰਬਰ ਆ ਜੀ। ਤੇ ਇਹ ਜਲਾਲਾਬਾਦ ਏਰੀਏ 'ਚ ਆਈਆਂ ਜੀ। ਤੁਸੀਂ ਪਤਾ ਹੀ ਹੈ ਤੁਹਾਨੂੰ ਵੀ ਹੜ੍ਹਾਂ ਦੀ ਮਾਰ 'ਚ ਇਹ ਪਸ਼ੂ ਕਿਸੇ ਦੇ ਮੰਨ ਲਓ ਉੱਧਰੋਂ ਆ ਗਏ ਆ ਤੇ ਉਹਨਾਂ ਨੂੰ ਮਿਲ ਸਕਣ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਇਹਨਾਂ ਦੇ ਨੰਬਰ ਜਿਹੜੇ ਹੈਗੇ ਆ ਜੀ, ਜਿਹੜੇ ਘਰੇ ਇਹ ਖੜੀਆਂ ਜੀ, ਇਹਨਾਂ ਦਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਪਝੱਤਰ ਜੀ ਤੇ ਛਿਹੱਤਰ ਨੌ ਸੌ ਤਰੇਹਠ ਜੀ, ਅਠਾਨਵੇਂ ਸੱਤ ਸੌ ਪਝੱਤਰ ਛਿਹੱਤਰ ਨੌ ਸੌ ਤਰੇਹਠ ਜੀ। ਇੱਕ ਨੰਬਰ ਹੈਗਾ ਚੁਰਾਨਵੇਂ ਛੇ ਚੁਰੰਜਾ ਸਤਵੰਜਾ ਤਿੰਨ ਸੌ ਬਵੰਜਾ। ਇਹ ਜਲਾਲਾਬਾਦ ਏਰੀਏ 'ਚ ਮੱਝਾਂ ਖੜੀਆਂ ਜੀ। ਸਰਬੱਤ ਦੇ ਭਲੇ ਵਾਸਤੇ ਆਪਾਂ ਇਹ ਵੀਡੀਓ ਪਾਈ ਹੈ ਜੀ। ਕਿਸੇ ਬਾਈ ਨੇ ਮੇਰੇ ਨੇ ਫੇਸਬੁੱਕ ਤੇ ਲਾਈਵ ਹੋ ਕੇ ਇਹ ਵੀਡੀਓ ਪਾਈ ਸੀਗੀ। ਮੈਂ ਸੋਚਿਆ ਚਲੋ ਆਪਾਂ YouTube ਤੇ ਪਾ ਦਈਏ ਜੀ, ਚਲੋ ਕਿਸੇ ਦਾ ਫਾਇਦਾ ਹੋ ਜਾਊਗਾ। ਤਿੰਨ ਚਾਰ ਲੱਖ ਦੇ ਪਸ਼ੂ ਆ ਲੋਕ, ਤੁਹਾਨੂੰ ਪਤਾ ਹੜ੍ਹਾਂ 'ਚ ਪਹਿਲਾਂ ਹੀ ਬਹੁਤ ਮਾਰੇ ਗਏ ਉੱਧਰਲੇ, ਤੇ ਜਿਹਦੇ ਪਸ਼ੂ ਆ ਉਹਨੂੰ ਮਿਲ ਸਕਣ ਜੀ। ਬਸ ਤੁਸੀਂ ਆਪਦਾ ਫਰਜ਼ ਸਮਝ ਕੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਜਿਹਦੀਆਂ ਵੀ ਮੱਝਾਂ ਉਹ ਪਛਾਣ ਕੇ ਇਹਨਾਂ ਤੋਂ ਨਿਸ਼ਾਨੀ ਦੱਸ ਕੇ ਲਿਜਾ ਸਕਦਾ ਜੀ। ਇੱਕ ਮੱਝ ਦੇ ਟੈਗ ਲੱਗਿਆ ਹੋਇਆ, ਦੋਵਾਂ ਦੇ ਨਹੀਂ ਗਾ। ਤੇ ਵੇਖਣ ਨੂੰ ਦਿਸ ਰਹੀਆਂ ਵੀ ਦੋ ਝੋਟੀਆਂ ਜੀ, ਦੇਖ ਲਓ ਤੁਸੀਂ, ਆਪਾਂ ਨੂੰ ਪਤਾ ਲੱਗ ਹੀ ਜਾਂਦਾ ਜਿਵੇਂ ਉਹ ਝੋਟੀ ਆ ਨੀਲੀ ਰਾਵੀ ਵਾਲੀ, ਸ਼ਾਇਦ ਇਹ ਗੱਭਣ ਹੋਊਗੀ ਜਿੱਥੋਂ ਤੱਕ ਮੇਰਾ ਅੰਦਾਜ਼ਾ। ਤੇ ਆਹ ਮੱਝ ਆ ਨੀਲੀ ਰਾਵੀ ਦੀ ਜੀ। ਆਪਾਂ ਨੂੰ ਪਤਾ ਵੀ ਫਿਰੋਜ਼ਪੁਰ ਏਰੀਏ ਦੀਆਂ ਮੱਝਾਂ ਜੀ, ਉੱਧਰ ਹੀ ਹੜ੍ਹ ਆਏ ਵੇ ਆ ਜ਼ਿਆਦੇ, ਤੇ ਜਲਾਲਾਬਾਦ ਏਰੀਏ 'ਚ ਖੜੀਆਂ ਜੀ। ਮੈਂ ਫੇਸਬੁੱਕ 'ਤੇ ਵੀ ਆਪਦੇ ਚੈਨਲ 'ਤੇ ਪੇਜ 'ਤੇ ਵੀਡੀਓ ਇਹ ਪਾਈ ਹੈ ਤੇ YouTube 'ਤੇ ਵੀ ਲੱਗੇ ਆ ਜੀ ਪਾਉਣ। ਤੇ ਤੁਸੀਂ ਬਸ ਆਪਦਾ ਫਰਜ਼ ਸਮਝ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਿਉਂ ਆਪਣੇ ਨਾਲ ਉੱਧਰਲੇ ਬੰਦੇ ਜੁੜੇ ਵੇ ਆ ਜੀ ਬਹੁਤ, ਮੇਰੇ ਚੈਨਲ ਗੁਰੂ ਹਰਕਿਰਪਾ ਡੇਅਰੀ ਫਾਰਮ ਨਾਲ ਤੇ KINDA GILL ਮੇਰਾ ਫੇਸਬੁੱਕ ਪੇਜ ਹੈ ਜੀ ਉਹਦੇ ਨਾਲ। ਤੇ ਤੁਸੀਂ ਜ਼ਰੂਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ। ਤੇ ਆਪਣੇ ਪੰਜਾਬ ਟੂਰ ਗਰੁੱਪ 'ਚ ਵੀ ਮੈਂ ਇਹ ਵੀਡੀਓ ਮੰਨ ਲਓ ਮੈਂਸ਼ਨ ਕਰ ਦੂੰਗਾ। ਤੇ ਜ਼ਰੂਰ ਤੁਸੀਂ ਇਹ ਵੀਡੀਓ ਨੂੰ ਆਪਦਾ ਫਰਜ਼ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਕਿਸੇ ਦਾ ਫਾਇਦਾ ਹੋ ਜੇ, ਚਲੋ ਅਗਲਾ ਪਛਾਣ ਕੇ ਆਪਦੇ ਪਸ਼ੂ ਲੈ ਜੇ। ਤੁਹਾਨੂੰ ਵੀ ਪਤਾ ਵੀ ਨੁਕਸਾਨ ਬਹੁਤ ਹੋਈ ਜਾਂਦਾ, ਲੋਕਾਂ ਦੇ ਘਰ ਢਹਿ ਗਏ ਆ, ਜ਼ਮੀਨਾਂ ਜਮਾਂ ਖਤਮ ਹੋ ਗਈਆਂ ਜੀ। ਤੇ ਜਿਹਦੇ ਕੋਲੇ ਪਸ਼ੂ ਵੀ ਨਾ ਰਹੇ, ਚਲੋ ਇੱਥੇ ਖੜੀਆਂ, ਚਲੋ ਇੰਨਾ ਹੀ ਬਹੁਤ ਆ ਵੀ ਉਹਨਾਂ ਨੂੰ ਜਿਉਂਦੀਆਂ ਉਹਨਾਂ ਨੂੰ ਪਤਾ ਲੱਗੂਗਾ ਵੀ ਸਹੀ ਹੈ ਜੀ। ਨਹੀਂ ਤਾਂ ਕਈ ਮੇਰੇ ਵੀਰਾਂ ਦੇ ਪਸ਼ੂ ਦਰਿਆ 'ਚ ਰੁੜ ਕੇ ਮਰ ਵੀ ਚੁੱਕੇ ਆ ਜੀ, ਬਹੁਤ ਨੁਕਸਾਨ ਹੋਇਆ ਉੱਧਰ ਮਾਲ ਡੰਗਰ ਦਾ ਵੀ। ਤੇ ਇੱਕ ਬਾਈ ਜੀ ਨੇ ਮੈਨੂੰ, ਮੈਂ ਇਹ ਵੀਡੀਓ 'ਚ ਹੀ ਬੋਲਦਿਆਂ ਜੀ, ਕਿਸੇ ਨੇ ਮੈਨੂੰ ਮੈਸੇਜ ਕੀਤਾ ਸੀ ਉਹ ਵੀਡੀਓ 'ਤੇ ਜਿਹੜੀ ਮੈਂ ਕੱਲ੍ਹ ਪਾਈ ਸੀ ਲਾਈਵ ਹੋ ਫੇਸਬੁੱਕ 'ਤੇ ਅਤੇ YouTube 'ਤੇ। ਉਹਨਾਂ ਨੇ ਕਿਹਾ ਸੀਗਾ ਵੀ ਉੱਧਰ ਹਰੇ ਚਾਰੇ ਦੀ ਬਹੁਤ ਲੋੜ ਆ ਜੀ ਜਿੱਧਰ ਹੜ੍ਹ ਆਏ ਵੇ ਆ, ਤੇ ਤੁਸੀਂ ਹਰੇ ਚਾਰੇ ਦਾ ਵੀ ਮੰਨ ਕੇ ਚੱਲੋ ਜਿਹੜਾ ਵੀ ਮੇਰਾ ਵੀਰ ਉੱਧਰ ਜਾਂਦਾ, ਹਰਾ ਚਾਰਾ ਜਾਂ ਸਾਈਲੇਜ ਵਗੈਰਾ ਜ਼ਰੂਰ ਲੈ ਕੇ ਜਾਇਆ ਕਰੋ ਜੀ। ਕਿਉਂ ਜਿਹੜੇ ਲੰਗਰ ਪ ਪ੍ਰਸ਼ਾਦਾ ਉੱਧਰ ਬਹੁਤ ਚੱਲ ਰਿਹਾ ਜੀ, ਇੱਕ ਇਕੱਠਾ ਸਮਾਨ ਨਾ ਲੈ ਕੇ ਜਾਓ ਜੀ। ਕੱਲ੍ਹ ਵਾਲੀ ਵੀਡੀਓ 'ਚ ਵੀ ਬੋਲਿਆ ਸੀਗਾ।
ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਜਿਹੜੀ ਆ ਮੱਝਾਂ ਵਾਲੀ ਵੀਡੀਓ ਆ, ਤਾਂ ਜੋ ਕਿ ਜਿਹਦਾ ਮਾਲ ਹੈ ਉਹਨੂੰ ਮਿਲ ਸਕੇ ਜੀ। ਤੁਹਾਨੂੰ ਪਤਾ ਵੀ ਤਿੰਨ ਚਾਰ ਲੱਖ ਦੀਆਂ ਮੱਝਾਂ, ਚਲੋ ਅਗਲੇ ਦਾ ਇਹ ਤਾਂ ਬਚਾਅ ਹੋਵੇ ਹੈ ਨਾ। ਤੇ ਗਰੀਬ ਬੰਦੇ ਦੀ ਬਾਕੀ ਖੇਤੀ ਹੁੰਦੀ ਹੈ ਜੀ, ਦੇਖੋ ਉਹਨਾਂ ਦਾ ਤਾਂ ਬਹੁਤ ਨੁਕਸਾਨ ਆ, ਉਹ ਤਾਂ ਚਲੋ ਪਰਮਾਤਮਾ ਦੇ ਵੱਸ ਆ, ਪਰ ਜਿੰਨਾ ਆਪਾਂ ਕਰ ਸਕਦੇ ਹਾਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਵੱਧ ਤੋਂ ਵੱਧ, ਤਾਂ ਜੋ ਉਹਨਾਂ ਦੀਆਂ ਮੱਝਾਂ ਉਹਨਾਂ ਨੂੰ ਮਿਲ ਸਕਣ ਜੀ। ਇਹ ਟੈਗ ਨੰਬਰ ਸ਼ਾਇਦ ਦਸ ਛੇ ਸੌ ਚੁਤਾਲੀ ਬੋਲਿਆ ਬਾਈ ਨੇ ਉਹਦੇ 'ਚ ਵੀਡੀਓ 'ਚ ਹੀ। ਤੇ ਇਹ ਟੈਗ ਨੰਬਰ ਤੋਂ ਆਹ ਦੋ ਨੀਲੀ ਦੀਆਂ ਤੇ ਇੱਕ ਮੁਰ੍ਹਾ ਦੀ ਮੱਝ ਆ ਜੀ। ਠੀਕ ਹੈ ਜੀ, ਬਸ ਆਪਣਾ ਫਰਜ਼ ਇੰਨਾ ਹੀ ਹੈ ਵੀ ਆਪਾਂ ਵੀਡੀਓ ਨੂੰ ਸ਼ੇਅਰ ਕਰ ਦਈਏ ਵੱਧ ਤੋਂ ਵੱਧ, ਤਾਂ ਜੋ ਜਿਹਦੀਆਂ ਮੱਝਾਂ ਉਹਦੇ ਤੱਕ ਪਹੁੰਚ ਸਕਣ ਜੀ। ਤੇ ਚਲੋ ਅਗਲੇ ਦਾ ਕੋਈ ਫਾਇਦਾ ਹੋ ਜਾਏ ਜੀ। ਜਿਵੇਂ ਜਿਵੇਂ ਤਿੰਨ ਚਾਰ ਲੱਖ ਦਾ ਮਾਲ ਆ ਜੀ, ਦੂਹਰੀ ਵਾਰੀ ਲੈਣਾ ਤਾਂ ਅੱਠ ਲੱਖ 'ਚ ਪੈ ਜਾਣਾ, ਇੱਕ ਵਿਚਾਰਿਆਂ ਦੇ ਊਂ ਘਰ ਢਹਿ ਗਏ, ਜ਼ਮੀਨਾਂ ਤਬਾਹ ਹੋ ਗਈਆਂ ਜੀ। ਆਪਣੇ ਇੱਕ ਸ਼ੇਅਰ ਨਾਲ ਜੇ ਕਿਸੇ ਦਾ ਪਸ਼ੂ ਮਿਲਦਾ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਵੈਸੇ ਮੈਂ ਤੁਹਾਨੂੰ ਕਹਿੰਦਾ ਨਹੀਂ ਹੁੰਦਾ YouTube ਵਾਲੀ ਕੋਈ ਵੀਡੀਓ ਸ਼ੇਅਰ ਕਰਨ ਨੂੰ, ਤੇ ਪਲੀਜ਼ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਆਪਦੇ ਜਿੰਨੇ ਵੀ ਗਰੁੱਪ ਤੁਹਾਡੇ ਚੱਲਦੇ ਆ ਉਹਦੇ 'ਚ ਜਿੰਨੀ ਹੋ ਸਕੇ ਇਹ ਵੀਡੀਓ ਨੂੰ ਸ਼ੇਅਰ ਕਰੋ ਜੀ। ਧੰਨਵਾਦ ਜੀ।